टीकाकरण से हमारे बच्चा दोनों हो जाए सुरक्षित। टीकाकरण हो सके यूविन पोर्टल करे सुनिश्चित। यूविन पर रजिस्टर कर।
ਵੀ ਜਿਹੜਾ ਬੱਸ ਸਟੈਂਡ ਬਾਹਰ ਲਿਜਾਣ ਦਾ ਹੁਣ, ਕਿਉਂਕਿ ਡੀਸੀ ਸਾਹਿਬ ਨੇ ਵੀ ਪ੍ਰੈਸ ਕਾਨਫਰੰਸ ਕਰਕੇ ਕਹਿਤਾ ਹੈਗਾ, ਐਮਐਲਏ ਸਾਹਿਬ ਨੇ ਵੀ ਦੱਸਿਆ ਹੈਗਾ, ਕਿਉਂਕਿ ਇਦੂੰ ਪਹਿਲਾਂ ਤਾਂ ਇਹ ਸੀਗਾ ਵੀ ਇਹਨੂੰ ਟਰਾਲੀ 'ਚ ਪਾਇਆ ਵਾ ਕਹਿੰਦੇ ਸੀ ਲੋਕ। ਹੁਣ ਇਹ ਹੈ ਵੀ ਇਹਨੂੰ ਸੀਰੀਅਸਲੀ ਇਹਨੂੰ ਅਸੀਂ ਦੇਖ ਰਹੇ ਹਾਂ ਵੀ ਇਹਨੂੰ ਬਦਲਿਆ ਹੀ ਜਾ ਰਿਹਾ ਹੈ, ਵੀ ਹੁਣ ਟਰਾਲੀ ਵਾਲੀ ਗੱਲ ਨਹੀਂ ਰਹਿ ਗਈ ਇਸ ਕਰਕੇ। ਪਰ ਜਦੋਂ ਇਹਦੀ ਅਸੀਂ ਵਿਚਾਰ ਕੀਤੀ ਹੈ ਵੀ ਜਿਹੜੇ ਵੀ ਬੱਸ ਸਟੈਂਡ ਬਾਹਰ ਗਏ ਆ, ਚਾਹੇ ਅੱਜ ਤੋਂ 25 ਸਾਲ ਪਹਿਲਾਂ ਬਰਨਾਲੇ ਦਾ ਗਿਆ ਸੀ ਤੇ ਜਾਂ ਹੁਣ ਜਿਹੜਾ ਇਹ ਪਟਿਆਲਾ ਗਿਆ, ਦੋਨੇ ਥਾਵਾਂ ਤੇ ਬਰਬਾਦੀ ਹੋਈ ਹੈ। ਲੋਕ ਬਿਲਕੁਲ ਉੱਥੇ ਤਰਾਹ ਤਰਾਹ ਕਰ ਰਹੇ ਆ। ਜੇ ਨਵਾਂ ਹੀ ਵੇਖਣਾ ਹੋਵੇ ਤਾਂ ਪਟਿਆਲੇ ਨੂੰ ਵੇਖਿਆ ਜਾ ਸਕਦਾ ਹੈ। ਪਰ ਜੇ ਇਦੂੰ ਵੀ ਕਰਾਊਡਡ ਏਰੀਆ, ਜੇ ਆਪਾਂ ਇਹ ਕਹਿੰਦੇ ਆ ਵੀ ਇਹਦਾ ਟ੍ਰੈਫਿਕ ਸਮੱਸਿਆ ਹੈਗੀ ਹੈ, ਤਾਂ ਲੁਧਿਆਣਾ ਤਾਂ ਇਦੂੰ ਕਿਤੇ ਵੱਧ ਹੈ। ਲੁਧਿਆਣਾ ਹੈ, ਜਲੰਧਰ ਹੈ, ਅੰਮ੍ਰਿਤਸਰ ਹੈ। ਜੇ ਉੱਥੇ ਪੁਲ ਬਣਾ ਕੇ ਉੱਥੇ ਬੱਸ ਸਟੈਂਡ ਨੂੰ ਉੱਥੇ ਹੀ ਰੱਖਿਆ ਜਾ ਸਕਦਾ, ਤੇ ਇੱਥੇ ਤਾਂ ਬਹੁਤ ਛੋਟਾ ਪੁਲ ਬਣਾਉਣ ਦੀ ਲੋੜ ਹੈ। ਭਾਈ ਕਨ੍ਹਈਆ ਚੌਂਕ ਤੋਂ ਆਈਟੀਆਈ ਤੱਕ ਬਣਾਉਣਾ ਹੈ ਤੇ ਪੁਰਾਣੇ ਬੱਸ ਸਟੈਂਡ ਤੋਂ ਬੀਬੀ ਵਾਲਾ ਚੌਂਕ ਤੱਕ ਬਣਾਉਣਾ ਹੈ। ਤੇ ਜਿਹੜੀ ਇਹ ਟ੍ਰੈਫਿਕ ਸਮੱਸਿਆ ਦੀ ਗੱਲ ਕਰਦੇ, ਟ੍ਰੈਫਿਕ ਸਮੱਸਿਆ ਤਾਂ ਇਹਦੇ ਨਾਲ ਵਧੂਗੀ।
ਕਿਉਂ ਕਰ ਰਹੇ ਹੋ?
ਮੈਂ ਹਰਵਿੰਦਰ ਸਿੰਘ ਹੈਪੀ, ਪ੍ਰਧਾਨ ਬੱਸ ਆਪਰੇਟਰ ਯੂਨੀਅਨ ਬਠਿੰਡਾ। ਸਾਡਾ ਬੱਸ ਸਟੈਂਡ ਬਾਹਰ ਲਿਜਾਣ 'ਚ ਵਿਰੋਧ ਦਰਜ ਕਰਾ ਰਹੇ ਹਾਂ ਅਸੀਂ ਅੱਜ। ਜਿਵੇਂ ਤੁਹਾਨੂੰ ਇਹਨਾਂ ਨੇ ਦੱਸਿਆ ਸਰਦਾਰ ਬਲਤੇਜ ਸਿੰਘ ਜੀਆਂ ਨੇ ਵੀ ਟ੍ਰੈਫਿਕ ਦੀ ਸਮੱਸਿਆ ਤਾਂ ਹੈਗੀ ਆ। ਮੇਨ ਗੱਲ ਇਹ ਟ੍ਰੈਫਿਕ ਨੂੰ ਸੁਧਾਰਨ ਦਾ ਕਹਿ ਰਹੇ ਨੇ ਵੀ ਟ੍ਰੈਫਿਕ ਸੁਧਰੂਗਾ, ਪਰ ਇੱਕ ਬੱਸ ਦੇ ਤੇ ਜੇ ਮਿੰਨੀ ਬੱਸ ਵੀ ਚਲਾਉਣਗੇ ਤਾਂ ਤਿੰਨ ਮਿੰਨੀ ਬੱਸਾਂ ਚੱਲਣਗੀਆਂ ਇਹਨਾਂ ਦੇ, ਛੋਟੀਆਂ ਬੱਸਾਂ ਚੱਲਣਗੀਆਂ ਸਿਟੀ ਇੱਕ ਬੱਸ ਤੇ। ਜੇ 15-20 ਇਹਨਾਂ ਦੇ ਉਹ ਚੱਲਣਗੇ ਆਟੋ, ਤੇ ਉਹਦੇ ਨਾਲ ਤਾਂ ਟ੍ਰੈਫਿਕ ਦੀ ਸਮੱਸਿਆ ਹੋਰ ਵਿਰਾਟ ਰੂਪ 'ਚ ਧਾਰਨ ਕਰੂਗੀ। ਦਿੱਲੀ ਦਾ ਬੱਸ ਸਟੈਂਡ ਦੇਖ ਲਓ, ਉਹੀ ਪੁਰਾਣਾ ਬੱਸ ਸਟੈਂਡ ਆ, ਉੱਥੇ ਹੀ ਆ। ਜੈਪੁਰ ਜਾ ਕੇ ਦੇਖੋ, ਉਦੂੰ ਵੱਡੇ ਕਰਾਊਡਡ ਸ਼ਹਿਰ ਤਾਂ ਸਾਡਾ ਹੈ ਨਹੀਂ। ਬੱਸ ਸਟੈਂਡ ਤਾਂ ਫਿਰ ਇਹ ਬੱਸ ਸਟੈਂਡ ਹੀ ਕਹਿੰਦੇ ਆ ਬਾਹਰ ਜਾਣਾ, ਫਿਰ ਇਹ ਰੇਲਵੇ ਸਟੇਸ਼ਨ ਨੂੰ ਵੀ ਬਾਹਰ ਕੱਢਣਗੇ। ਜਿਹੜੇ ਬੱਸ ਸਟੈਂਡ ਜਾਂ ਰੇਲਵੇ ਸਟੇਸ਼ਨ ਇਹ ਬਣਾਏ ਗਏ ਆ ਲੋਕਾਂ ਦੀ ਸੁਵਿਧਾ ਵਾਸਤੇ, ਲੋਕਾਂ ਨੂੰ ਸੇਫ ਥਾਂ ਤੇ ਉਤਾਰਨ ਵਾਸਤੇ। 5 ਕਿਲੋਮੀਟਰ ਦੂਰ ਬੱਸ ਸਟੈਂਡ ਬਣਾ ਰਹੇ ਨੇ ਇਹ ਸ਼ਹਿਰ ਤੋਂ, ਸਿਟੀ ਤੋਂ ਇੱਕ ਸਾਈਡ ਤੇ ਬਣਾ ਰਹੇ ਨੇ, ਸਾਰਾ ਸ਼ਹਿਰ ਤੋਂ ਪਰੇ ਜਾ ਰਹੇ ਨੇ। ਕੁਝ ਆਪਣੀਆਂ ਜ਼ਮੀਨਾਂ ਦੇ ਕੁਝ ਲੋਕ ਕਹਿ ਰਹੇ ਨੇ ਵੀ ਇਹ ਸਾਰਾ ਜ਼ਮੀਨਾਂ ਵਧਾਉਣ ਨੂੰ ਜਾਂ ਆਪਦਾ ਉਧਰ ਨੂੰ ਸ਼ਹਿਰ, ਨਵਾਂ ਸ਼ਹਿਰ ਵਸਾ ਲੈਣ, ਸਾਨੂੰ ਕੋਈ ਇਤਰਾਜ਼ ਨਹੀਂ। ਲੇਕਿਨ ਕੋਈ ਵੀ ਰਾਤ ਨੂੰ ਕੋਈ ਲੇਡੀਜ਼ ਇਕੱਲੀ ਆਉਂਦੀ ਆ, ਇੱਥੋਂ ਹੀ ਬੱਸ ਸਟੈਂਡ ਇਹ ਕਿੰਨਾ ਸੇਫ ਆ, ਇੱਥੋਂ ਹਰ ਇੱਕ ਦਾ ਘਰ ਨੇੜੇ ਆ। ਉੱਥੋਂ ਜੇ 5 ਕਿਲੋਮੀਟਰ ਦੂਰ ਜੇ ਕੋਈ ਲੇਡੀਜ਼ ਨੇ ਰਾਤ ਨੂੰ ਬੱਚਿਆਂ ਨੇ ਆਉਣਾ, ਬੱਚੀਆਂ ਨੇ ਆਉਣਾ, ਕੀ ਸੇਫਟੀ ਰਹਿ ਗਈ? ਸੇਫਟੀ ਤਾਂ ਘਰਾਂ 'ਚ ਨਹੀਂ ਹੈਗੀ, ਇੰਨੀ ਦੂਰ ਉਹਨਾਂ ਦੀ ਸੇਫਟੀ ਕੀ? ਫਿਰ ਦੂਜੀ ਗੱਲ ਆ, ਲੋਕਾਂ ਦੀ ਸੁਵਿਧਾ ਲਈ ਬਣਾਇਆ ਜਾਂਦਾ ਬੱਸ ਸਟੈਂਡ।
ਜਿਹੜੇ ਨੇੜੇ ਤੇੜੇ ਪਿੰਡਾਂ ਤੋਂ ਲੋਕ 25 ਤੋਂ 30 ਰੁਪਏ ਬੱਸ ਸਟੈਂਡ ਤੇ ਬੱਸ ਤੇ ਖਰਚ ਕੇ ਆਉਣਗੇ, ਉਦੋਂ ਗਾਹਾਂ 20 ਤੋਂ 25 ਰੁਪਏ ਫੇਰ ਉਹਨਾਂ ਨੂੰ ਆਟੋ ਲੈਣਾ ਪਊਗਾ। ਆਪਦਾ ਲੋਕਾਂ ਨੇ ਇੱਥੇ ਕਚਹਿਰੀ 'ਚ ਹੀ ਆਉਣਾ ਜਾਂ ਮਿੰਨੀ ਸੈਕਟਰੀਏਟ 'ਚ ਆਉਣਾ ਗਾ, ਕਿਉਂਕਿ ਡਿਸਟ੍ਰਿਕਟ ਪੁਆਇੰਟ ਆ ਇੱਥੇ, ਡਿਸਟ੍ਰਿਕਟ ਜ਼ਿਆਦਾਤਰ ਇਹਨਾਂ ਨੂੰ ਆ, ਜਾਂ ਆਪਦੀ ਕੋਈ ਖਰੀਦੋ ਫਰੋਖਤ, ਉਹ ਸਾਰੀ ਤਿੰਨੇ ਚੀਜ਼ਾਂ ਨੇੜੇ ਆ। ਇੱਥੋਂ ਰੇਲਵੇ ਸਟੇਸ਼ਨ ਵੀ ਅੱਧੇ ਕਿਲੋਮੀਟਰ ਤੇ ਆ। ਇੱਥੋਂ ਜੇ ਅੰਦਰ ਦੀ ਜਾਂਦੇ ਆ, ਰੇਲਵੇ ਸਟੇਸ਼ਨ ਅੱਧੇ ਪੌਣੇ ਕਿਲੋਮੀਟਰ ਤੇ ਆ। ਸਭ ਕੁਝ ਨੇੜੇ ਆ। ਟ੍ਰੇਨ ਚੜ੍ਹਨਾ ਕਿਸੇ ਨੇ, ਟਰਾਂਸਫਰ ਕਰਨੀ ਆ ਬੱਸ ਤੋਂ ਟ੍ਰੇਨ ਤੇ, ਟ੍ਰੇਨ ਤੋਂ ਬੱਸ ਤੇ, ਸਾਰਾ ਕੁਝ ਨੇੜੇ ਆ ਇਹ। ਇਸ ਕਰਕੇ ਅਸੀਂ ਕਹਿੰਦੇ ਆ ਵੀ ਇਹ ਬਿਲਕੁਲ ਗਲਤ ਚੀਜ਼ ਆ। ਤੁਸੀਂ ਬਕਾਇਦਾ ਸਾਡੇ ਨਾਲ ਕੋਈ ਬਹਿਸ ਕਰ ਸਕਦਾ, ਬਹਾ ਸਕਦਾ, ਸਾਡੇ ਵਿਊ ਲੈ ਸਕਦਾ ਗਾ। ਉਦੋਂ ਘੱਟ ਖਰਚੇ ਤੇ ਇਹ ਇੱਥੇ ਪੁਲ ਬਣਾਏ ਜਾ ਸਕਦੇ ਆ ਔਰ ਲੋਕਾਂ ਨੂੰ ਸੁਵਿਧਾ ਵਧੀਆ ਦੇ ਸਕਦੀ ਆ। ਔਰ ਦੂਜੀ ਗੱਲ, ਆਹ ਪਿੱਛੇ ਸਾਡਾ ਲਿਖਿਆ ਪਿਆ ਨਵੀਨੀਕਰਨ। ਇਹਨਾਂ ਨੇ ਹੁਣੀ ਆ 2021 ਨੂੰ ਕਰੋੜਾਂ ਰੁਪਈਆ ਲਾ ਕੇ ਇੱਥੇ ਨਵਾਂ ਬੱਸ ਸਟੈਂਡ ਸਾਰਾ ਨਵੀਨੀਕਰਨ ਕੀਤਾ। ਕੀ ਇਹ ਪੈਸੇ ਦੀ ਬਰਬਾਦੀ ਨਹੀਂ? 3 ਸਾਲ ਪਹਿਲਾਂ ਇਸ ਨੂੰ ਪੂਰਾ ਨਵੀਨੀਕਰਨ ਕਰ ਰਹੇ ਨੇ, ਨਵਾਂ ਬੱਸ ਸਟੈਂਡ ਬਣਾ ਰਹੇ ਨੇ, ਇਹਦੀਆਂ ਟਾਈਲਾਂ ਇੰਟਰਲੋਕਿੰਗ ਲਾ ਰਹੇ ਨੇ। ਕੀ ਇਹ ਪੈਸੇ, ਲੋਕਾਂ ਦਾ ਪੈਸਾ ਬਰਬਾਦ ਨਹੀਂ ਹੋ ਰਿਹਾ? ਅੱਜ ਕਹਿੰਦੇ ਜੀ ਬਾਹਰ ਬੱਸ ਸਟੈਂਡ, ਇਹਨੂੰ ਕੀ ਬੱਸ ਸਟੈਂਡ ਨੂੰ ਹੋਇਆ? ਸਾਡਾ ਬੱਸ ਸਟੈਂਡ ਪੰਜਾਬ 'ਚ ਸਭ ਤੋਂ ਬੈਸਟ ਬੱਸ ਸਟੈਂਡ ਆ ਜੀ। ਲੱਖ ਮੀਂਹ ਪਈ ਜਾਵੇ, ਇੱਥੇ ਇੱਕ ਬੂੰਦ ਪਾਣੀ ਦੀ ਨਹੀਂ ਰਹਿੰਦੀ, ਕੋਈ ਚੀਲਾ ਨਹੀਂ ਰਹਿੰਦਾ, ਕੋਈ ਚਿੱਕੜ ਨਹੀਂ ਰਹਿੰਦਾ। ਸਭ ਤੋਂ ਵਧੀਆ ਬੱਸ ਸਟੈਂਡ ਆ ਔਰ ਖੁੱਲਾ ਡੁੱਲਾ ਹੈਗਾ। ਇਸ ਕਰਕੇ ਅਸੀਂ ਇਹਨੂੰ ਵਿਰੋਧ 'ਚ ਆ ਵੀ ਬੱਸ ਸਟੈਂਡ ਇਹੀ ਰੱਖਿਆ ਜਾਵੇ।